ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਯਾਤਰਾ ਹੋਈ ਜੀ ਸਾਡੀ।
ਠੀਕ ਆ, ਤੁਹਾਡੀ ਵੀ ਸਾਰੀ ਪੈਦਲ ਯਾਤਰਾ ਸੀਗੀ?
ਨਹੀਂ, ਇੱਕ ਘੋੜੇ ਤੇ ਸੀ।
ਠੀਕ ਆ।
ਮੈਂ ਤੇ ਮੇਰੇ ਬੇਟੇ ਦੀ ਬਸ ਇਹਦੇ ਕਰਕੇ ਘੋੜਾ
ਮੈਂ ਤੁਹਾਡੀ ਵੀਡੀਓ ਘੋੜੇ ਵਾਲੀ ਬਣਾਈ ਸੀ ਤਾਂ ਤੁਸੀਂ ਮੰਨੇ ਹੋ, ਤੁਸੀਂ ਮੰਨਣਾ ਨਹੀਂ ਸੀ।
ਨਹੀਂ ਨਹੀਂ, ਮੈਂ ਮੰਨ ਗਈ ਸੀ।
ਠੀਕ ਆ।
ਬੇਟੇ ਕਰਕੇ ਘੋੜਾ ਕੀਤਾ ਸੀ।
ਹੋਰ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਤੇ ਕਿੱਦਾਂ ਦੀ ਤੁਹਾਡੀ ਸ- ਅ, ਯਾਤਰਾ ਕਿੱਦਾਂ ਦੀ ਰਹੀ ਤੁਹਾਡੀ?
ਕਿੰਨੀ ਵਧੀਆ
ਬਹੁਤ ਵਧੀਆ।
ਥੱਕੇ ਤਾਂ ਨਹੀਂ ਤੁਸੀਂ ਬਿਲਕੁਲ?
ਨਹੀਂ ਨਹੀਂ, ਥੱਕੇ।
ਐ ਚੜ੍ਹਦੀ ਕਲਾ 'ਚ।
ਘੋੜਾ ਕਰਾਤਾ।
ਅੱਛਾ, ਇਹਨਾਂ ਨੇ ਕਰਵਾਇਆ ਤਾਂ ਅੱਛਾ, ਨਾਮ ਤੁਹਾਡਾ ਲਾਤਾ ਵੀ ਬੇਟੇ ਲਈ ਕਰਵਾਇਆ।
ਹਾਂਜੀ, ਮੈਂ ਤੇ ਕਹਿ ਹਾਂਜੀ।
ਬੈਠਣਾ ਆਪ ਸੀਗਾ। ਦੇਖ ਲਓ, ਪੋਲ ਪੋਲ ਖੁੱਲ ਗਈ ਲਾਈਵ, ਸਾਰੇ ਦੇਖ ਰਹੇ ਆ ਹੁਣ।
ਮੈਂ ਤੇ ਕਹਿਣ ਡਿਆ ਸੀ ਕਿ ਮੈਂ ਨਹੀਂ ਕਰਨਾ।
ਠੀਕ ਆ, ਵੈਰੀ ਗੁੱਡ। ਦੇਖ ਲਓ, ਬੱਚੇ ਰੱਬ ਦਾ ਰੱਬ ਦਾ ਰੂਪ ਹੁੰਦੇ ਆ। ਸੱਚ ਬੋਲਿਆ ਵੀ ਮੰਮਾ ਨੇ ਮੇਰਾ ਬਹਾਨਾ ਲਾ ਕੇ ਘੋੜਾ ਕੀਤਾ ਤੇ।
ਇਹਨੇ ਕਿਹਾ ਨਹੀਂ, ਮੈਂ ਕਿਹਾ ਸੀ।
ਠੀਕ ਆ।
ਤੇ ਫਿਰ ਮੈਂ ਕਿਹਾ, ਸਾਰੇ ਕਹਿੰਦੇ ਨਹੀਂ, ਛੋਟਾ ਬੱਚਾ ਕਰਾ ਦੇ, ਫਿਰ ਮੈਂ ਚੱਲ ਕਰਾ ਦੇਣੀ ਤੇਰੇ ਕਰਕੇ।
ਲੋ ਵੀ ਦੋਸਤੋ, ਨਿਕਲੇ ਸੀਗੇ ਅਸੀਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਤੇ ਸੱਤਰ ਤੋਂ ਅੱਸੀ ਕਿਲੋਮੀਟਰ ਦਾ ਅਸੀਂ ਰਸਤਾ ਤੈਅ ਕਰ ਲਿਆ ਤੇ ਰਸਤੇ ਦੇ ਵਿੱਚ ਸਾਨੂੰ ਜਾਮ ਵੀ ਬਹੁਤ ਮਿਲਿਆ ਕਿਉਂਕਿ ਅਸੀਂ ਲੇਟ ਸੀਗੇ। ਤੇ ਬਾਕੀ ਤੁਹਾਨੂੰ ਸਲਾਹ, ਤੁਸੀਂ ਨਾ ਜਦੋਂ ਨਿਕਲਣਾ ਹੋਵੇ ਥੋੜਾ ਜਲਦੀ ਨਿਕਲਿਆ ਕਰੋ ਤਾਂ ਕਿ ਤੁਸੀਂ ਟ੍ਰੈਫਿਕ ਤੋਂ ਬਚ ਸਕੋ। ਬਾਕੀ ਐਤਵਾਰ ਦਾ ਦਿਨ ਨਾ ਹੋਵੇ। ਤੇ ਬਾਕੀ ਸਾਡੇ ਪਾਇਲਟ ਨੂੰ ਮਿਲਾਉਂਦੇ ਆ। ਬਾਈ ਜੀ, ਕੀ ਹਾਲ ਹੈ ਆਪਕਾ? ਨਾਮ क्या है?
ਸਤਿ ਸ਼੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ। क्या नाम है आपका?
मेरा नाम मोहन चौधरी है जी।
ठीक है, यहीं के रहने वाले हो?
हाँ जी, हम ये
कितना टाइम हो गया आपको गाड़ी चलाते?
मुझे थर्टी टू से साल हो गए, बत्तीस साल हो गए।
बत्ती ਸਾਲ ਹੋ ਗਏ ਬਾਈ ਜੀ ਦੀ ਡਰਾਈਵਰੀ ਐਨ ਪਾਇਲਟ ਵਾਲੀ, ਐਨ ਨਜ਼ਾਰੇ ਲਿਆਂਦੇ ਪਏ ਆ। ਤੁਹਾਨੂੰ ਬਾਹਰਲਾ ਮਾਹੌਲ ਵੀ ਦਿਖਾਉਂਦੇ ਆ, ਦੇਖੋ ਤਾਂ ਸਹੀ ਆ, ਰੌਣਕਾਂ ਹੀ ਲੱਗੀਆਂ ਪਈਆਂ। ਤੇ ਬਾਕੀ ਸਾਡੀਆਂ ਚਾਰ ਗੱਡੀਆਂ ਤੇ ਆ ਸਾਡੇ ਨਾਲ ਸੰਗਤ ਆ ਜੀ, ਸੰਗਤ ਜੈਕਾਰਾ ਲਾਉਂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਦੋਸਤੋ, ਥੋੜਾ ਜਿਹਾ ਆਪਾਂ ਉਚਾਈ ਤੇ ਆ ਗਏ ਆ, ਇਸ ਲਈ ਹਨਾ ਸਾਨੂੰ ਥੋੜੀ ਜਿਹੀ ਠੰਡਕ ਮਹਿਸੂਸ ਹੋਣ ਲੱਗੀ, ਗਰਮੀ ਘੱਟ ਹੋ ਗਈ।
ਉਹ ਕਹਿੰਦਾ ਮੈਂ ਚਾਹ ਤੇ ਖਿਲਾਰਨੀ ਹੁਣ ਗੱਡੀ।
ਚਾਹ ਲਈ ਹੋਟਲ ਲੱਭਦੇ ਆ ਆਪਣੀਆਂ ਗੱਡੀਆਂ ਨੂੰ, ਪਤਾ ਨਹੀਂ ਕੀ ਹੋ ਗਿਆ, ਦੇਖ ਲੈਂਦੇ ਆ ਪੁੱਛ ਕੇ ਕੀ ਹੋਇਆ। ਅਸੀਂ ਸੋਚਿਆ ਕਿਤੇ ਇਹਨੇ ਪਤੰਦਰ ਨੇ ਉਹਨਾਂ ਨੂੰ ਦੇਖ ਕੇ ਬ੍ਰੇਕ ਮਾਰੀ ਆ, ਇਹਦੀ ਆਪਦੀ ਗੱਡੀ ਦੀ ਖਮਾਣੀ ਦਾ ਪਟਾ ਟੁੱਟ ਗਿਆ। ਚਲੋ ਦੇਖਦੇ ਆ ਅੱਗੇ ਕੀ ਬਣਦਾ, ਨਾਲੇ ਲੰਗਰ ਪਾਣੀ ਛਕਦੇ ਆ ਜੇ ਕਿਤੇ ਆਉਂਦਾ।
ਗੁਰੂ ਕਾ ਲੰਗਰ ਕਾਰ ਸੇਵਾ। ਲੋ ਜੀ। ਸਾਈਡ ਤੇ ਆਓ।
ਲੋ ਜੀ, ਡਰਾਈਵਰ ਨੂੰ ਅਸੀਂ ਭੇਜਤਾ ਗੱਡੀ ਠੀਕ ਕਰਾਉਣ ਤੇ ਅਸੀਂ ਇੱਥੇ ਛਕਾਂਗੇ ਪ੍ਰਸਾਦੇ ਕੜੀ ਚੌਲ ਦੇ ਨਾਲ। ਦੋਸਤੋ, ਇਹ ਉਹੀ ਲੰਗਰ ਆ ਜਿਹੜਾ ਬਾਬੇ ਨਾਨਕ ਨੇ ਕੀਤਾ ਸੀ ਵੀਹ ਰੁਪਈਆਂ ਨਾਲ ਤਿਆਰ। ਉਹ ਤੇਰਾਂ ਤੇਰਾਂ ਤੋਲ ਕੇ ਸਾਰੀ ਗੱਲ ਸਮਝਾ ਗਿਆ, ਉਹ ਪਿਰਤ ਪਾ ਗਿਆ ਐਸੀ, ਮੋਤੀ ਬਣ ਗਿਆ ਲੀਹਾਂ ਦਾ, ਬਾਬਾ ਨਾਨਕ ਲੰਗਰ ਲਾ ਗਿਆ ਵੀਹਾਂ ਦਾ। ਸਾਡਾ ਬਾਬਾ ਨਾਨਕ ਲੰਗਰ ਲਾ ਗਿਆ ਵੀਹਾਂ ਦਾ।
ਦੋਸਤੋ, ਜੇ ਤੁਸੀਂ ਵੀ ਟ੍ਰੇਨ ਵਿੱਚ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਰਿਸ਼ੀਕੇਸ਼ ਤੱਕ ਟ੍ਰੇਨ ਵਿੱਚ ਆ ਸਕਦੇ ਹੋ ਤੇ ਸਟੇਸ਼ਨ ਤੋਂ ਗੁਰਦੁਆਰਾ ਸਾਹਿਬ ਤੱਕ ਤੁਹਾਡੇ ਪੰਜਾਹ ਰੁਪਏ ਆਟੋ ਵਾਲੇ ਲੈਣਗੇ। ਦੋਸਤੋ, ਰਿਸ਼ੀਕੇਸ਼ ਤੋਂ ਗੁਰਦੁਆਰਾ ਗੋਬਿੰਦ ਘਾਟ ਤੱਕ ਦਾ ਸਫ਼ਰ ਤਿੰਨ ਸੌ ਕਿਲੋਮੀਟਰ ਦਾ ਹੁੰਦਾ ਹੈ, ਜੋ ਕਿ ਤੁਹਾਨੂੰ ਟੈਕਸੀ ਉੱਥੋਂ ਮਿਲ ਜਾਂਦੀ ਹੈ ਸ਼ੇਅਰਿੰਗ, ਜਿਸ ਦਾ ਕਿਰਾਇਆ ਨੌ ਤੋਂ ਅੱਠ ਸੌ ਰੁਪਏ ਜਾਂ ਹਜ਼ਾਰ ਰੁਪਏ ਤੱਕ ਦਾ ਹੁੰਦਾ ਹੈ ਜਾਂ ਗਿਆਰਾਂ ਸੌ। ਦੋਸਤੋ, ਪਹੁੰਚ ਗਏ ਹਾਂ ਗੁਰਦੁਆਰਾ ਗੋਬਿੰਦ ਘਾਟ ਤੇ ਹੋਟਲ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰੂਮ ਸਾਰੇ ਫੁੱਲ ਨੇ। ਸੰਗਤ ਬਹੁਤ ਦੂਰੋਂ ਦੂਰੋਂ ਆਈ ਹੋਈ ਹੈ। ਠੰਡ ਪੂਰੀ ਜ਼ਬਰਦਸਤ ਹੈ। ਆਪਣਾ ਵਧੀਆ ਤੇ ਗਰਮ ਕੱਪੜਿਆਂ ਦਾ ਪ੍ਰਬੰਧ ਕਰਕੇ ਆਓ ਦੋਸਤੋ, ਜਦੋਂ ਵੀ ਆਉਣਾ ਹੈ। ਤੇ ਬਾਕੀ ਹੁਣ ਦੇਖਦੇ ਹਾਂ ਅੱਜ ਦੀ ਰਾਤ ਸਟੇ ਕਿੱਥੇ ਕਰਾਂਗੇ। ਕੋਈ ਸਾਨੂੰ ਹਿੱਲਾ ਵਸੀਲਾ ਨਹੀਂ ਮਿਲ ਰਿਹਾ ਰਾਤ ਨੂੰ ਸੌਣ ਦਾ। ਤੇ ਬਾਕੀ ਦੇਖਦੇ ਹਾਂ ਦੋਸਤੋ, ਨਾਲ ਜੁੜੇ ਰਹੋ, ਤੁਹਾਨੂੰ ਜਾਣਕਾਰੀ ਦਵਾਂਗੇ ਕਿ ਰਾਤ ਅਸੀਂ ਕਿਵੇਂ ਤੇ ਕਿੱਥੇ ਕੱਟੀ ਦੋਸਤੋ।